ਸ਼ਹਾਦਤ ਵਿੱਚ ਇੱਕ ਹੋਰ ਸ਼ਖਸੀਅਤ ਦਾ ਨਾਮ ਵੀ ਜੁੜਦਾ ਹੈ, ਉਹ ਹਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਯਾਦ ਵਿੱਚ ਸ੍ਰੀ FatehgarhSahib ਦੇ ਬੱਸੀ ਪਠਾਣਾ ਰੋਡ ਉੱਤੇ ਸਥਿਤ ਹੈ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ। ਇਹਨਾਂ ਨੇ ਸੂਬਾ ਏ ਸਰਹੰਦ ਦੀ ਕੈਦ ਵਿੱਚ BabaZorawarSingh ਜੀ, BabaFatehSingh ਜੀ ਅਤੇ MataGujriJi ਦੀ 3 ਦਿਨਾਂ ਤੱਕ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ। ਠੰਡੇ ਬੁਰਜ ਵਿੱਚ ਦੁੱਧ ਦੀ ਸੇਵਾ ਲਈ ਬਾਬਾ ਮੋਤੀ ਰਾਮ ਮਹਿਰਾ ਜੀ ਨੇ 3 ਦਿਨ ਤੱਕ ਪਹਿਰੇਦਾਰਾਂ ਨੂੰ ਰੋਜ਼ਾਨਾ ਕੁਝ ਨਾ ਕੁਝ ਦਿੰਦੇ ਸਨ। ਤਦ ਜਾ ਕੇ ਉਹ ਦੋਵਾਂ ਸਾਹਿਬਜ਼ਾਦਿਆਂ ਤੇ MataGujriJi ਲਈ ਦੁੱਧ ਲੈ ਕੇ ਜਾਇਆ ਕਰਦੇ ਸਨ। ਦੁੱਧ ਦੀ ਸੇਵਾ ਲਈ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਸੀ। ਜਦੋਂ ਇਸ ਦੀ ਭਨਕ ਸੂਬਾ ਸਰਹੰਦ ਨੂੰ ਲੱਗੀ, ਤਦ ਜ਼ਾਲਿਮ ਵਜ਼ੀਰ ਖਾਂ ਦੇ ਹੁਕਮ ਨਾਲ ਬਾਬਾ ਮੋਤੀ ਰਾਮ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਸੀ। ਉਹਨਾਂ ਦੀ ਯਾਦ ਵਿੱਚ ਹੀ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਸੁਸ਼ੋਭਿਤ ਹੈ।